ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. BC ਦੇ ਦੱਖਣੀ ਤੱਟ ਦੇ ਵਿੱਚ ਹਜ਼ਾਰਾਂ ਲੋਕਾਂ ਦੇ ਲਈ ਬਿਜਲੀ ਬੰਦ ਕਰ ਦਿੱਤੀ ਗਈ ਹੈ ਅਤੇ ਫਰੇਜ਼ਰ ਵੈਲੀ ਅਤੇ ਉੱਤਰੀ ਕਿਨਾਰੇ ਪਹਾੜਾਂ ਦੇ ਕੁਝ ਹਿੱਸਿਆਂ ਦੇ ਵਿੱਚ ਹੜ੍ਹ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਕਿਉਂਕਿ ਸੂਬੇ ਦੇ ਵਿੱਚ ਮੁੜ ਤੋਂ ਭਾਰੀ ਮੀਂਹ ਦੀ ਵੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਵਾਤਾਵਰਣ ਕੈਨੇਡਾ ਨੇ ਪੱਛਮੀ ਅਤੇ ਕੇਂਦਰੀ ਫਰੇਜ਼ਰ ਵੈਲੀ ਦੇ ਕੁਝ ਹਿੱਸਿਆਂ ਦੇ ਵਿੱਚ ਐਬਟਸਫੋਰਡ ਅਤੇ ਚਿਲੀਵੈਕ ਸ਼ਾਮਲ ਨੇ। ਇਸ ਦੇ ਨਾਲ ਨਾਲ ਸਕੈਗਿਟ ਵੈਲੀ ਦੇ ਲਈ ਔਰੇਂਜ ਪੱਧਰ ਦੀ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਚੇਤਾਵਨੀ ਦਿੱਤੀ ਹੈ ਕਿ ਉੱਚੀਆਂ ਉਚਾਈਆਂ ਉੱਤੇ 80 ਮਿਲੀਮੀਟਰ ਤੱਕ ਮੀਂਹ ਪੈ ਸਕਦਾ ਹੈ ਤੇ ਔਰੇਂਜ ਅਲਰਟ ਗੰਭੀਰ ਮੌਸਮ ਨੂੰ ਦਰਸਾਉਂਦੀਆਂ ਨੇ, ਜਿਸ ਦੇ ਨਾਲ ਕਾਫੀ ਨੁਕਸਾਨ ਜਾਂ ਵਿਘਨ ਪੈਣ ਦੀ ਵੀ ਸੰਭਾਵਨਾ ਹੈ। ਸੋਮਵਾਰ ਸ਼ਾਮ ਨੂੰ 100 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਸੀ, ਕਿਉਂਕਿ ਇੱਕ ਘੱਟ ਦਬਾਅ ਵਾਲਾ ਸਿਸਟਮ ਇਲਾਕੇ ਦੇ ਵਿੱਚ ਲੰਘਿਆ ਸੀ। ਐਬਟਸਫੋਰਡ ਦੇ ਵਿੱਚ 39 ਜਾਇਦਾਦਾਂ ਦੇ ਲਈ ਖਾਲੀ ਕਰਨ ਦੇ ਆਦੇਸ਼ਾਂ ਨੂੰ ਅਲਰਟ ਵਿੱਚ ਘਟਾ ਦਿੱਤਾ ਗਿਆ। 36 ਜਾਇਦਾਦਾਂ ਖਾਲੀ ਕਰਨ ਦੇ ਆਦੇਸ਼ ਅਧੀਨ ਨੇ, ਜਦੋਂ ਕਿ 449 ਇਸ ਸਮੇਂ ਅਲਰਟ ਤੇ ਨੇ। ਸੁਮਾਸ ਪ੍ਰੇਰੀ ਦੇ ਵਿੱਚ ਹਾਲਾਤ ਦੇ ਵਿੱਚ ਸੁਧਾਰ ਹੋਣ ਦੇ ਕਾਰਨ ਸੜਕਾਂ ਦੁਬਾਰਾ ਖੁੱਲ੍ਹ ਸਕੀਆਂ ਨੇ, ਹਾਲਾਂਕਿ ਕਈ ਹਜੇ ਵੀ ਬੰਦ ਨੇ ਜਾਂ ਸਥਾਨਕ ਆਵਾਜਾਈ ਦੇ ਲਈ ਸੀਮਤ ਨੇ। ਡਰਾਈਵਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਟ੍ਰੈਫਿਕ ਨਿਯੰਤਰਣ ਦੀ ਪਾਲਣਾ ਕਰਨ ਅਤੇ ਜਦੋਂ ਵੀ ਸੰਭਵ ਹੋਵੇ ਖੇਤਾਂ ਤੋਂ ਬਚਣ। ਡਰਾਈਵ BC ਦੇ ਅਨੁਸਾਰ ਸੁਮਾਸ ਬਾਰਡਰ ਕ੍ਰੋਸਿੰਗ ਵੀ ਦੁਬਾਰਾ ਖੁੱਲ੍ਹ ਗਈ ਹੈ। ਸੋਮਵਾਰ ਦੁਪਹਿਰ ਨੂੰ BC ਦੇ ਦੱਖਣੀ ਤੱਟ ਉੱਤੇ ਤੇਜ਼ ਹਵਾਵਾਂ ਚੱਲਣ ਤੋਂ ਬਾਅਦ ਬਿਜਲੀ ਬੰਦ ਹੋਣ ਦੀ ਗਿਣਤੀ ਲਗਭਗ 90,000 ਗਾਹਕਾਂ ਤੱਕ ਪਹੁੰਚ ਗਈ ਤੇ BC hydro ਦਾ ਕਹਿਣਾ ਹੈ ਕਿ ਕਮਜ਼ੋਰ ਦਰੱਖਤਾਂ ਦੇ ਡਿੱਗਣ ਕਰਕੇ ਬਿਜਲੀ ਉਪਕਰਨਾਂ ਨੂੰ ਨੁਕਸਾਨ ਪਹੁੰਚਿਆ। ਲੋਅਰ ਮੇਨਲੈਂਡ ਅਤੇ ਸਨਸ਼ਾਈਨ ਕੋਸਟ ਵਿੱਚ ਲਗਭਗ 50,000 ਗਾਹਕ ਬਿਜਲੀ ਤੋਂ ਬਿਨਾਂ ਰਹਿ ਰਹੇ ਨੇ। ਨਿਵਾਸੀਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਕਿਸੇ ਵੀ ਟੁੱਟੀ ਹੋਈ ਬਿਜਲੀ ਦੀ ਲਾਈਨ ਦੀ ਰਿਪੋਰਟ 911 ਉੱਤੇ ਕਾਲ ਕਰਕੇ ਕਰ ਸਕਦੇ ਨੇ ਅਤੇ ਘੱਟੋ-ਘੱਟ 10 ਮੀਟਰ ਦੂਰ ਰਹਿਣ। ਤੇਜ਼ ਹਵਾਵਾਂ ਚੱਲਣ ਦੀ ਚੇਤਾਵਨੀ ਕਰਕੇ ਲੋਕਾਂ ਨੂੰ ਢਿੱਲੀਆਂ ਚੀਜ਼ਾਂ ਨੂੰ ਸੁਰੱਖਿਅਤ ਰੱਖਣ ਦੀ ਵੀ ਅਪੀਲ ਕੀਤੀ ਜਾ ਰਹੀ ਹੈ। ਤੇਜ਼ ਹਵਾਵਾਂ ਦੇ ਕਾਰਨ ਕੋਕੀਆਲਾ ਹਾਈਵੇ ਦੇ ਲਈ ਇੱਕ ਵਿਸ਼ੇਸ਼ ਮੌਸਮ ਬਿਆਨ ਵੀ ਲਾਗੂ ਕਰ ਦਿੱਤਾ ਗਿਆ ਹੈ ਤੇ ਡਰਾਈਵਰਾਂ ਨੂੰ ਹਵਾ ਵਾਲੇ ਖੇਤਰਾਂ ਤੇ ਪਹਾੜੀ ਖੇਤਰਾਂ ਦੇ ਵਿੱਚ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਗਈ ਹੈ, ਜਿੱਥੇ ਹਾਲਾਤ ਤੇਜ਼ੀ ਦੇ ਨਾਲ ਬਦਲ ਸਕਦੇ ਨੇ। ਦੇਰ ਸ਼ਾਮ ਤੱਕ ਹਵਾਵਾਂ ਦੇ ਘੱਟ ਹੋਣ ਦੀ ਉਮੀਦ ਹੈ। ਸੂਬਾਈ ਅਧਿਕਾਰੀਆਂ ਦਾ ਕਹਿਣਾ ਹੈ ਕਿ ਨਦੀਆਂ ਦਾ ਪੱਧਰ ਸਿਖਰ ਤੇ ਪਹੁੰਚਣਾ ਸ਼ੁਰੂ ਹੋ ਗਿਆ ਹੈ ਅਤੇ ਕੁਝ ਘੰਟਿਆਂ ਦੇ ਅੰਦਰ ਅੰਦਰ ਘਟਣਾ ਸ਼ੁਰੂ ਹੋ ਜਾਣਾ ਚਾਹੀਦਾ ਹੈ। ਉੱਤਰੀ ਕਿਨਾਰੇ ਪਹਾੜਾਂ ਤੇ ਸੁਮਾਸ ਅਤੇ ਚਿਲੀਵੈਕ ਨਦੀਆਂ ਦੇ ਲਈ ਹੜ੍ਹ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਹਾਲਾਂਕਿ ਨੁਕਸੈਕ ਨਦੀ ਤੋਂ ਕੋਈ ਹੋਰ ਹੜ੍ਹ ਆਉਣ ਦੀ ਉਮੀਦ ਹੈ। ਅੱਗੇ ਦੇਖਦੇ ਹੋਏ ਹਫ਼ਤੇ ਦੇ ਬਾਕੀ ਸਮੇਂ ਦੇ ਲਈ ਮੌਸਮ ਅਸਥਿਰ ਰਹਿਣ ਦੀ ਭਵਿੱਖਬਾਣੀ ਕੀਤੀ ਗਈ ਹੈ, ਪਰ ਠੰਡੇ ਤਾਪਮਾਨ ਦਾ ਮਤਲਬ ਹੈ ਕਿ ਉੱਚੀਆਂ ਉਚਾਈਆਂ ਉੱਤੇ ਮੀਂਹ ਦੀ ਬਜਾਏ ਬਰਫ਼ ਪੈਣ ਦੀ ਸੰਭਾਵਨਾ ਜ਼ਿਆਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. BC ਦੇ ਦੱਖਣੀ ਤੱਟ ਦੇ ਵਿੱਚ ਹਜ਼ਾਰਾਂ ਲੋਕਾਂ ਦੇ ਲਈ ਬਿਜਲੀ ਬੰਦ ਕਰ ਦਿੱਤੀ ਗਈ ਹੈ ਅਤੇ ਫਰੇਜ਼ਰ ਵੈਲੀ ਅਤੇ ਉੱਤਰੀ ਕਿਨਾਰੇ ਪਹਾੜਾਂ ਦੇ ਕੁਝ ਹਿੱਸਿਆਂ ਦੇ ਵਿੱਚ ਹੜ੍ਹ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਕਿਉਂਕਿ ਸੂਬੇ ਦੇ ਵਿੱਚ ਮੁੜ ਤੋਂ ਭਾਰੀ ਮੀਂਹ ਦੀ ਵੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਵਾਤਾਵਰਣ ਕੈਨੇਡਾ ਨੇ ਪੱਛਮੀ ਅਤੇ ਕੇਂਦਰੀ ਫਰੇਜ਼ਰ ਵੈਲੀ ਦੇ ਕੁਝ ਹਿੱਸਿਆਂ ਦੇ ਵਿੱਚ ਐਬਟਸਫੋਰਡ ਅਤੇ ਚਿਲੀਵੈਕ ਸ਼ਾਮਲ ਨੇ। ਇਸ ਦੇ ਨਾਲ ਨਾਲ ਸਕੈਗਿਟ ਵੈਲੀ ਦੇ ਲਈ ਔਰੇਂਜ ਪੱਧਰ ਦੀ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਚੇਤਾਵਨੀ ਦਿੱਤੀ ਹੈ ਕਿ ਉੱਚੀਆਂ ਉਚਾਈਆਂ ਉੱਤੇ 80 ਮਿਲੀਮੀਟਰ ਤੱਕ ਮੀਂਹ ਪੈ ਸਕਦਾ ਹੈ ਤੇ ਔਰੇਂਜ ਅਲਰਟ ਗੰਭੀਰ ਮੌਸਮ ਨੂੰ ਦਰਸਾਉਂਦੀਆਂ ਨੇ, ਜਿਸ ਦੇ ਨਾਲ ਕਾਫੀ ਨੁਕਸਾਨ ਜਾਂ ਵਿਘਨ ਪੈਣ ਦੀ ਵੀ ਸੰਭਾਵਨਾ ਹੈ।
ਸੋਮਵਾਰ ਸ਼ਾਮ ਨੂੰ 100 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਸੀ, ਕਿਉਂਕਿ ਇੱਕ ਘੱਟ ਦਬਾਅ ਵਾਲਾ ਸਿਸਟਮ ਇਲਾਕੇ ਦੇ ਵਿੱਚ ਲੰਘਿਆ ਸੀ। ਐਬਟਸਫੋਰਡ ਦੇ ਵਿੱਚ 39 ਜਾਇਦਾਦਾਂ ਦੇ ਲਈ ਖਾਲੀ ਕਰਨ ਦੇ ਆਦੇਸ਼ਾਂ ਨੂੰ ਅਲਰਟ ਵਿੱਚ ਘਟਾ ਦਿੱਤਾ ਗਿਆ। 36 ਜਾਇਦਾਦਾਂ ਖਾਲੀ ਕਰਨ ਦੇ ਆਦੇਸ਼ ਅਧੀਨ ਨੇ, ਜਦੋਂ ਕਿ 449 ਇਸ ਸਮੇਂ ਅਲਰਟ ਤੇ ਨੇ। ਸੁਮਾਸ ਪ੍ਰੇਰੀ ਦੇ ਵਿੱਚ ਹਾਲਾਤ ਦੇ ਵਿੱਚ ਸੁਧਾਰ ਹੋਣ ਦੇ ਕਾਰਨ ਸੜਕਾਂ ਦੁਬਾਰਾ ਖੁੱਲ੍ਹ ਸਕੀਆਂ ਨੇ, ਹਾਲਾਂਕਿ ਕਈ ਹਜੇ ਵੀ ਬੰਦ ਨੇ ਜਾਂ ਸਥਾਨਕ ਆਵਾਜਾਈ ਦੇ ਲਈ ਸੀਮਤ ਨੇ। ਡਰਾਈਵਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਟ੍ਰੈਫਿਕ ਨਿਯੰਤਰਣ ਦੀ ਪਾਲਣਾ ਕਰਨ ਅਤੇ ਜਦੋਂ ਵੀ ਸੰਭਵ ਹੋਵੇ ਖੇਤਾਂ ਤੋਂ ਬਚਣ। ਡਰਾਈਵ BC ਦੇ ਅਨੁਸਾਰ ਸੁਮਾਸ ਬਾਰਡਰ ਕ੍ਰੋਸਿੰਗ ਵੀ ਦੁਬਾਰਾ ਖੁੱਲ੍ਹ ਗਈ ਹੈ। ਸੋਮਵਾਰ ਦੁਪਹਿਰ ਨੂੰ BC ਦੇ ਦੱਖਣੀ ਤੱਟ ਉੱਤੇ ਤੇਜ਼ ਹਵਾਵਾਂ ਚੱਲਣ ਤੋਂ ਬਾਅਦ ਬਿਜਲੀ ਬੰਦ ਹੋਣ ਦੀ ਗਿਣਤੀ ਲਗਭਗ 90,000 ਗਾਹਕਾਂ ਤੱਕ ਪਹੁੰਚ ਗਈ ਤੇ BC hydro ਦਾ ਕਹਿਣਾ ਹੈ ਕਿ ਕਮਜ਼ੋਰ ਦਰੱਖਤਾਂ ਦੇ ਡਿੱਗਣ ਕਰਕੇ ਬਿਜਲੀ ਉਪਕਰਨਾਂ ਨੂੰ ਨੁਕਸਾਨ ਪਹੁੰਚਿਆ। ਲੋਅਰ ਮੇਨਲੈਂਡ ਅਤੇ ਸਨਸ਼ਾਈਨ ਕੋਸਟ ਵਿੱਚ ਲਗਭਗ 50,000 ਗਾਹਕ ਬਿਜਲੀ ਤੋਂ ਬਿਨਾਂ ਰਹਿ ਰਹੇ ਨੇ। ਨਿਵਾਸੀਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਕਿਸੇ ਵੀ ਟੁੱਟੀ ਹੋਈ ਬਿਜਲੀ ਦੀ ਲਾਈਨ ਦੀ ਰਿਪੋਰਟ 911 ਉੱਤੇ ਕਾਲ ਕਰਕੇ ਕਰ ਸਕਦੇ ਨੇ ਅਤੇ ਘੱਟੋ-ਘੱਟ 10 ਮੀਟਰ ਦੂਰ ਰਹਿਣ। ਤੇਜ਼ ਹਵਾਵਾਂ ਚੱਲਣ ਦੀ ਚੇਤਾਵਨੀ ਕਰਕੇ ਲੋਕਾਂ ਨੂੰ ਢਿੱਲੀਆਂ ਚੀਜ਼ਾਂ ਨੂੰ ਸੁਰੱਖਿਅਤ ਰੱਖਣ ਦੀ ਵੀ ਅਪੀਲ ਕੀਤੀ ਜਾ ਰਹੀ ਹੈ। ਤੇਜ਼ ਹਵਾਵਾਂ ਦੇ ਕਾਰਨ ਕੋਕੀਹਾਲਾ ਹਾਈਵੇ ਦੇ ਲਈ ਇੱਕ ਵਿਸ਼ੇਸ਼ ਮੌਸਮ ਬਿਆਨ ਵੀ ਲਾਗੂ ਕਰ ਦਿੱਤਾ ਗਿਆ ਹੈ ਤੇ ਡਰਾਈਵਰ ਨੂੰ ਹਵਾ ਵਾਲੇ ਖੇਤਰਾਂ ਤੇ ਪਹਾੜੀ ਖੇਤਰਾਂ ਦੇ ਵਿੱਚ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਗਈ ਹੈ, ਜਿੱਥੇ ਹਾਲਾਤ ਤੇਜ਼ੀ ਦੇ ਨਾਲ ਬਦਲ ਸਕਦੇ ਨੇ। ਦੇਰ ਸ਼ਾਮ ਤੱਕ ਹਵਾਵਾਂ ਦੇ ਘੱਟ ਹੋਣ ਦੀ ਉਮੀਦ ਹੈ। ਸੂਬਾਈ ਅਧਿਕਾਰੀਆਂ ਦਾ ਕਹਿਣਾ ਹੈ ਕਿ ਨਦੀਆਂ ਦਾ ਪੱਧਰ ਸਿਖਰ ਤੇ ਪਹੁੰਚਣਾ ਸ਼ੁਰੂ ਹੋ ਗਿਆ ਹੈ ਅਤੇ ਕੁਝ ਘੰਟਿਆਂ ਦੇ ਅੰਦਰ ਅੰਦਰ ਘਟਣਾ ਸ਼ੁਰੂ ਹੋ ਜਾਣਾ ਚਾਹੀਦਾ ਹੈ। ਉੱਤਰੀ ਕਿਨਾਰੇ ਪਹਾੜਾਂ ਤੇ ਸੁਮਾਸ ਅਤੇ ਚਿਲੀਵੈਕ ਨਦੀਆਂ ਦੇ ਲਈ ਹੜ੍ਹ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਹਾਲਾਂਕਿ ਨੁਕਸੈਕ ਨਦੀ ਤੋਂ ਕੋਈ ਹੋਰ ਹੜ੍ਹ ਆਉਣ ਦੀ ਉਮੀਦ ਹੈ। ਅੱਗੇ ਦੇਖਦੇ ਹੋਏ ਹਫ਼ਤੇ ਦੇ ਬਾਕੀ ਸਮੇਂ ਦੇ ਲਈ ਮੌਸਮ ਅਸਥਿਰ ਰਹਿਣ ਦੀ ਭਵਿੱਖਬਾਣੀ ਕੀਤੀ ਗਈ ਹੈ, ਪਰ ਠੰਡੇ ਤਾਪਮਾਨ ਦਾ ਮਤਲਬ ਹੈ ਕਿ ਉੱਚੀਆਂ ਉਚਾਈਆਂ ਉੱਤੇ ਮੀਂਹ ਦੀ ਬਜਾਏ ਬਰਫ਼ ਪੈਣ ਦੀ ਸੰਭਾਵਨਾ ਜ਼ਿਆਦਾ ਹੈ।
BC ਦੇ ਦੱਖਣੀ ਤੱਟ ਦੇ ਵਿੱਚ ਹਜ਼ਾਰਾਂ ਲੋਕਾਂ ਦੇ ਲਈ ਬਿਜਲੀ ਬੰਦ ਕਰ ਦਿੱਤੀ ਗਈ ਹੈ ਅਤੇ ਫਰੇਜ਼ਰ ਵੈਲੀ ਅਤੇ ਉੱਤਰੀ ਕਿਨਾਰੇ ਪਹਾੜਾਂ ਦੇ ਕੁਝ ਹਿੱਸਿਆਂ ਦੇ ਵਿੱਚ ਹੜ੍ਹ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਕਿਉਂਕਿ ਸੂਬੇ ਦੇ ਵਿੱਚ ਮੁੜ ਤੋਂ ਭਾਰੀ ਮੀਂਹ ਦੀ ਵੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਵਾਤਾਵਰਣ ਕੈਨੇਡਾ ਨੇ ਪੱਛਮੀ ਅਤੇ ਕੇਂਦਰੀ ਫਰੇਜ਼ਰ ਵੈਲੀ ਦੇ ਕੁਝ ਹਿੱਸਿਆਂ ਦੇ ਵਿੱਚ ਐਬਟਸਫੋਰਡ ਅਤੇ ਚਿਲੀਵੈਕ ਸ਼ਾਮਲ ਨੇ। ਇਸ ਦੇ ਨਾਲ ਨਾਲ ਸਕੈਗਿਟ ਵੈਲੀ ਦੇ ਲਈ ਔਰੇਂਜ ਪੱਧਰ ਦੀ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਚੇਤਾਵਨੀ ਦਿੱਤੀ ਹੈ ਕਿ ਉੱਚੀਆਂ ਉਚਾਈਆਂ ਉੱਤੇ 80 ਮਿਲੀਮੀਟਰ ਤੱਕ ਮੀਂਹ ਪੈ ਸਕਦਾ ਹੈ ਤੇ ਔਰੇਂਜ ਅਲਰਟ ਗੰਭੀਰ ਮੌਸਮ ਨੂੰ ਦਰਸਾਉਂਦੀਆਂ ਨੇ, ਜਿਸ ਦੇ ਨਾਲ ਕਾਫੀ ਨੁਕਸਾਨ ਜਾਂ ਵਿਘਨ ਪੈਣ ਦੀ ਵੀ ਸੰਭਾਵਨਾ ਹੈ।
ਸੋਮਵਾਰ ਸ਼ਾਮ ਨੂੰ 100 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਸੀ, ਕਿਉਂਕਿ ਇੱਕ ਘੱਟ ਦਬਾਅ ਵਾਲਾ ਸਿਸਟਮ ਇਲਾਕੇ ਦੇ ਵਿੱਚ ਲੰਘਿਆ ਸੀ। ਐਬਟਸਫੋਰਡ ਦੇ ਵਿੱਚ 39 ਜਾਇਦਾਦਾਂ ਦੇ ਲਈ ਖਾਲੀ ਕਰਨ ਦੇ ਆਦੇਸ਼ਾਂ ਨੂੰ ਅਲਰਟ ਵਿੱਚ ਘਟਾ ਦਿੱਤਾ ਗਿਆ। 36 ਜਾਇਦਾਦਾਂ ਖਾਲੀ ਕਰਨ ਦੇ ਆਦੇਸ਼ ਅਧੀਨ ਨੇ, ਜਦੋਂ ਕਿ 449 ਇਸ ਸਮੇਂ ਅਲਰਟ ਤੇ ਨੇ। ਸੁਮਾਸ ਪ੍ਰੇਰੀ ਦੇ ਵਿੱਚ ਹਾਲਾਤ ਦੇ ਵਿੱਚ ਸੁਧਾਰ ਹੋਣ ਦੇ ਕਾਰਨ ਸੜਕਾਂ ਦੁਬਾਰਾ ਖੁੱਲ੍ਹ ਸਕੀਆਂ ਨੇ, ਹਾਲਾਂਕਿ ਕਈ ਹਜੇ ਵੀ ਬੰਦ ਨੇ ਜਾਂ ਸਥਾਨਕ ਆਵਾਜਾਈ ਦੇ ਲਈ ਸੀਮਤ ਨੇ। ਡਰਾਈਵਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਟ੍ਰੈਫਿਕ ਨਿਯੰਤਰਣ ਦੀ ਪਾਲਣਾ ਕਰਨ ਅਤੇ ਜਦੋਂ ਵੀ ਸੰਭਵ ਹੋਵੇ ਖੇਤਾਂ ਤੋਂ ਬਚਣ। ਡਰਾਈਵ BC ਦੇ ਅਨੁਸਾਰ ਸੁਮਾਸ ਬਾਰਡਰ ਕ੍ਰੋਸਿੰਗ ਵੀ ਦੁਬਾਰਾ ਖੁੱਲ੍ਹ ਗਈ ਹੈ। ਸੋਮਵਾਰ ਦੁਪਹਿਰ ਨੂੰ BC ਦੇ ਦੱਖਣੀ ਤੱਟ ਉੱਤੇ ਤੇਜ਼ ਹਵਾਵਾਂ ਚੱਲਣ ਤੋਂ ਬਾਅਦ ਬਿਜਲੀ ਬੰਦ ਹੋਣ ਦੀ ਗਿਣਤੀ ਲਗਭਗ 90,000 ਗਾਹਕਾਂ ਤੱਕ ਪਹੁੰਚ ਗਈ ਤੇ BC hydro ਦਾ ਕਹਿਣਾ ਹੈ ਕਿ ਕਮਜ਼ੋਰ ਦਰੱਖਤਾਂ ਦੇ ਡਿੱਗਣ ਕਰਕੇ ਬਿਜਲੀ ਉਪਕਰਨਾਂ ਨੂੰ ਨੁਕਸਾਨ ਪਹੁੰਚਿਆ। ਲੋਅਰ ਮੇਨਲੈਂਡ ਅਤੇ ਸਨਸ਼ਾਈਨ ਕੋਸਟ ਵਿੱਚ ਲਗਭਗ 50,000 ਗਾਹਕ ਬਿਜਲੀ ਤੋਂ ਬਿਨਾਂ ਰਹਿ ਰਹੇ ਨੇ। ਨਿਵਾਸੀਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਕਿਸੇ ਵੀ ਟੁੱਟੀ ਹੋਈ ਬਿਜਲੀ ਦੀ ਲਾਈਨ ਦੀ ਰਿਪੋਰਟ 911 ਉੱਤੇ ਕਾਲ ਕਰਕੇ ਕਰ ਸਕਦੇ ਨੇ ਅਤੇ ਘੱਟੋ-ਘੱਟ 10 ਮੀਟਰ ਦੂਰ ਰਹਿਣ। ਤੇਜ਼ ਹਵਾਵਾਂ ਚੱਲਣ ਦੀ ਚੇਤਾਵਨੀ ਕਰਕੇ ਲੋਕਾਂ ਨੂੰ ਢਿੱਲੀਆਂ ਚੀਜ਼ਾਂ ਨੂੰ ਸੁਰੱਖਿਅਤ ਰੱਖਣ ਦੀ ਵੀ ਅਪੀਲ ਕੀਤੀ ਜਾ ਰਹੀ ਹੈ। ਤੇਜ਼ ਹਵਾਵਾਂ ਦੇ ਕਾਰਨ ਕੋਕੀਹਾਲਾ ਹਾਈਵੇ ਦੇ ਲਈ ਇੱਕ ਵਿਸ਼ੇਸ਼ ਮੌਸਮ ਬਿਆਨ ਵੀ ਲਾਗੂ ਕਰ ਦਿੱਤਾ ਗਿਆ ਹੈ ਤੇ ਡਰਾਈਵਰਾਂ ਨੂੰ ਹਵਾ ਵਾਲੇ ਖੇਤਰਾਂ ਤੇ ਪਹਾੜੀ ਖੇਤਰਾਂ ਦੇ ਵਿੱਚ ਸਾਵਧਾਨੀ ਵਰਤਣ ਦੀ ਸਲਾਹ ਦਿੱਤੀ ਗਈ ਹੈ, ਜਿੱਥੇ ਹਾਲਾਤ ਤੇਜ਼ੀ ਦੇ ਨਾਲ ਬਦਲ ਸਕਦੇ ਨੇ। ਦੇਰ ਸ਼ਾਮ ਤੱਕ ਹਵਾਵਾਂ ਦੇ ਘੱਟ ਹੋਣ ਦੀ ਉਮੀਦ ਹੈ। ਸੂਬਾਈ ਅਧਿਕਾਰੀਆਂ ਦਾ ਕਹਿਣਾ ਹੈ ਕਿ ਨਦੀਆਂ ਦਾ ਪੱਧਰ ਸਿਖਰ ਤੇ ਪਹੁੰਚਣਾ ਸ਼ੁਰੂ ਹੋ ਗਿਆ ਹੈ ਅਤੇ ਕੁਝ ਘੰਟਿਆਂ ਦੇ ਅੰਦਰ ਅੰਦਰ ਘਟਣਾ ਸ਼ੁਰੂ ਹੋ ਜਾਣਾ ਚਾਹੀਦਾ ਹੈ। ਉੱਤਰੀ ਕਿਨਾਰੇ ਪਹਾੜਾਂ ਤੇ ਸੁਮਾਸ ਅਤੇ ਚਿਲੀਵੈਕ ਨਦੀਆਂ ਦੇ ਲਈ ਹੜ੍ਹ ਦੀ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਹਾਲਾਂਕਿ ਨੁਕਸੈਕ ਨਦੀ ਤੋਂ ਕੋਈ ਹੋਰ ਹੜ੍ਹ ਆਉਣ ਦੀ ਉਮੀਦ ਹੈ। ਅੱਗੇ ਦੇਖਦੇ ਹੋਏ ਹਫ਼ਤੇ ਦੇ ਬਾਕੀ ਸਮੇਂ ਦੇ ਲਈ ਮੌਸਮ ਅਸਥਿਰ ਰਹਿਣ ਦੀ ਭਵਿੱਖਬਾਣੀ ਕੀਤੀ ਗਈ ਹੈ, ਪਰ ਠੰਡੇ ਤਾਪਮਾਨ ਦਾ ਮਤਲਬ ਹੈ ਕਿ ਉੱਚੀਆਂ ਉਚਾਈਆਂ ਉੱਤੇ ਮੀਂਹ ਦੀ ਬਜਾਏ ਬਰਫ਼ ਪੈਣ ਦੀ ਸੰਭਾਵਨਾ ਜ਼ਿਆਦਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।